ਡਿਮਾਂਡ ਬਈ?
ਡਿਮਾਂਡ ਇਹਦੀ 1 ਲੱਖ ਨੋ, 1.25 ਲੱਖ ਦਾ ਦੇ ਦਾਂਗੇ।
ਯੈਸ ਨੋ। ਠੀਕ ਹੈ
1,20,000 ਦਾ ਦੇ ਦਾਂਗੇ। ਇਹ 2023 ਮਾਡਲ ਹੈ।
ਠੀਕ ਹੈ ਜੀ।
ਇਹ ਪਾਵਰ ਸਟੀਅਰਿੰਗ ਹੈ।
2023 ਮਾਡਲ ਹੈਗਾ, ਪਾਵਰ ਸਟੀਅਰਿੰਗ ਹੈਗਾ।
ਹਾਂ।
ਤੇ ਟਾਇਰ ਨਾਲ ਦੇ ਬਈ?
ਟਾਇਰ ਨਾਲ ਦੇ। ਚੱਲਿਆ ਇਹ 400 ਘੰਟਾ ਚੱਲਿਆ।
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਅੱਜ ਆਪਾਂ ਫਿਰ ਪਹੁੰਚੇਗੇ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ ਤੇ, ਜਿੱਥੇ ਬਾਈਆਂ ਨੇ ਨਵੇਂ ਸਾਲ ਤੇ ਸ਼ੋਰੂਮ ਦੀ ਓਪਨਿੰਗ ਕਰੀ ਆ ਤੇ ਬਾਈ ਸਤਨਾਮ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਸਭ ਤੋਂ ਪਹਿਲਾਂ ਬਾਈ ਜੀ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਤੇ ਦੂਜੇ ਨੰਬਰ ਤੇ ਬਾਈ ਜੀ ਸ਼ੋਰੂਮ ਦੀਆਂ।
ਸੋਨੂੰ ਵੀ ਵਧਾਈਆਂ ਤੇ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਸਾਰਿਆਂ ਨੂੰ।
ਠੀਕ ਹੈ ਬਾਈ ਜੀ, ਧੰਨਵਾਦ ਬਾਈ। ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਗੱਲਬਾਤ ਕਰੀਏ ਬਾਈ ਜੀ ਸਟਾਰਟਿੰਗ ਆਪਾਂ ਸ਼ੋਰੂਮ ਦੀ। ਸ਼ੋਰੂਮ ਕਿਹੜੇ ਚੌਂਕ ਤੇ ਪਿਆ, ਰੋਡ ਤੇ ਪੈ ਜਾਂਦਾ ਬਾਈ?
ਇਹ ਮੌੜ ਤਲਵੰਡੀ ਸਾਬੋ।
ਠੀਕ ਹੈ ਜੀ।
ਇਹ ਮੌੜਾਂ ਵਾਲਾ ਚੌਂਕ ਵੱਜਦਾ ਇਹ।
ਠੀਕ ਹੈ ਜੀ।
ਇੱਧਰ ਮੌੜਾਂ ਤੋਂ ਆ ਰਹੀ ਹੈ ਸੜਕ ਉਹ ਸਾਹਮਣੇ।
ਠੀਕ ਹੈ ਜੀ।
ਤੇ ਇੱਧਰ ਰਾਮੇ ਨੂੰ ਜਾ ਰਹੀ ਆ, ਜਿਹੜੇ ਆਪਣੀ ਸੜਕ ਦੇ ਸ਼ੋਰੂਮ ਦੇ ਅੱਗੋਂ ਦੀ ਹੈ, ਸਿੰਗੋ ਨੂੰ ਜਾ ਰਹੀ ਹੈ।
ਠੀਕ ਹੈ ਜੀ, ਸਿੰਗੋ ਰੋੜੀ ਗਲੀ ਹੈ।
ਹਾਂ, ਰੋੜੀ ਰੋਡ, ਰੋੜੀ ਰੋਡ। ਇੱਧਰ ਤਲਵੰਡੀ ਸਾਬੋ ਰਹਿ ਗਿਆ, ਸਾਹਮਣੇ ਆਪਣਾ ਸ਼ਹਿਰ ਰਹਿ ਗਿਆ, ਤਖਤ ਰਹਿ ਗਿਆ।
ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਕੀ ਸਕਰੀਨ ਤੇ ਨੰਬਰ ਆ ਬਾਈ ਜੀ, ਜੇ ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਜਾਣਕਾਰੀ ਲੈ ਲਈ ਬਾਈ ਨਾਲ ਸੰਪਰਕ ਕਰ ਲਿਓ। ਚਲੋ ਵੀ ਵੀਡੀਓ ਸਟਾਰਟ ਕਰਦੇ ਆਂਗੇ ਆਪਾਂ ਸੋਨਾਲੀਕਾ 734 ਤੋਂ। ਦੱਸੋ ਬਾਈ ਜੀ ਇਹਦੇ ਬਾਰੇ।
ਇਹ 2023 ਮਾਡਲ ਹੈ।
ਠੀਕ ਹੈ ਜੀ।
ਇਹ ਪਾਵਰ ਸਟੀਅਰਿੰਗ ਹੈ।
2023 ਮਾਡਲ ਹੈਗਾ, ਪਾਵਰ ਸਟੀਅਰਿੰਗ ਹੈਗਾ।
ਹਾਂ।
ਤੇ ਟਾਇਰ ਨਾਲ ਦੇ ਬਈ?
ਟਾਇਰ ਨਾਲ ਦੇ। ਚੱਲਿਆ ਇਹ 400 ਘੰਟਾ ਚੱਲਿਆ।
ਠੀਕ ਹੈ ਜੀ। ਲਓ ਬਾਈ ਜੀ, ਤੇ ਜੇ ਤੁਸੀਂ ਉਰੋਂ ਹਾਰ ਪਾ ਕੇ ਲੈ ਜਾਓਗੇ ਨਾ, ਕੋਈ ਜੱਜ ਨਹੀਂ ਕਰੂਗਾ, ਨਵਾਂ ਟਰੈਕਟਰ ਲੈ ਕੇ ਆਏਗੇ ਪੁਰਾਣਾ ਨਾ ਬਾਈ।
ਹਾਂ।
ਠੀਕ ਹੈ ਜੀ, ਇਕੱਲਾ ਕਾਗਜ਼ਾਂ ਦੀ ਪੁਰਾਣਾ ਹੈਗਾ, ਪਰ ਟਰੈਕਟਰ ਇੰਜਨ ਗੇਅਰ ਦਾ ਤੇ ਸਾਰਾ ਨਵੀਂ ਹੈ ਨਾ ਬਾਈ।
ਬਸ ਹਾਂ, PB number ਹੈ, ਕਾਗਜ਼ਾਂ ਦਾ ਵੀ ਕੀ ਪੁਰਾਣਾ ਹੈ।
ਠੀਕ ਹੈ ਬਾਈ ਜੀ, ਇਹ ਵੀ ਪੰਜਾਬ ਨੰਬਰ ਹੈ।
ਸਾਢੇ ਚਾਰ, ਹਾਂ, ਨਹੀਂ, ਹਾਂ, 2 ਸਪੀਡ ਹੀ ਹੁੰਦੀ ਹੈ, 400 ਘੰਟਾ ਚੱਲਿਆ।
2 ਸਪੀਡ ਹੈ ਨਾ ਬਾਈ? ਠੀਕ ਹੈ ਬਾਈ ਜੀ, ਤੇ ਟਾਇਰ ਹੈਗੇ 13 ਦੇਣਾ ਬਾਈ ਜੀ।
ਟਾਇਰ 13 ਦੇ MRF ਦੇ, ਜਮਾਂ ਨਵੇਂ ਵਰਗੇ ਪਏ, 400 ਘੰਟੇ ਚ ਕੀ ਹੋਣਾਗਾ।
ਹਾਂ, ਸਹੀ ਗੱਲ ਆ ਬਾਈ।
ਪਾਵਰ ਸਟੀਅਰਿੰਗ ਹੈ।
ਠੀਕ ਆ ਬਾਈ ਜੀ, ਉਹ ਵੀ ਪਾਵਰ ਸਟੀਅਰਿੰਗ ਆ, ਸੈਂਟਰ ਗੇਅਰ ਹੈਗਾ, ਇਹ ਗੱਲ ਆ ਗਈ।
ਡਿਸਟ੍ਰੀਬਿਊਟਰ ਡਬਲ ਹੈਗਾ।
ਠੀਕ ਆ ਬਾਈ ਜੀ, ਚਲੋ ਬਾਈ ਜੀ ਚੈੱਕ ਕਰ ਸਕਦੇ ਹੋਗੇ, ਓਕੇ ਰਿਪੋਰਟ ਚ ਹੈਗਾ। ਬਾਕੀ ਪੀਟੀਓ ਕਾ ਵਗੈਰਾ ਇਹ ਤਾਂ ਮੈਨੂੰ ਲੱਗਦਾ ਯੂਜ਼ ਹੀ ਨਹੀਂ ਹੋਇਆ ਨਾ ਬਾਈ।
ਨਾ, ਯੂਜ਼ ਹੀ ਨਹੀਂ ਹੋਇਆ।
ਠੀਕ ਆ ਬਾਈ ਜੀ, ਤੇ ਡਿਮਾਂਡ ਬਈ ਇਹਦੀ?
ਡਿਮਾਂਡ ਇਹਦੀ ਹੈਗੀ ਹੈ 4,75,000।
ਠੀਕ ਆ ਜੀ, ਮੌਕੇ ਤੇ ਬਈ ਮਾਣ ਤਾਨ?
ਕਰ ਦਿਆਂਗੇ ਮਾਣ ਤਾਨ, ਕੋਈ ਗੱਲ ਨਹੀਂ।
ਠੀਕ ਹੈ, ਲੈ ਵੀ ਮੌਕੇ ਤੇ ਮਾਣ ਤਾਨ ਹੋ ਜਾਊਗਾ, ਵੀਡੀਓ ਦੇਖ ਕੇ ਆਉਂਗੇ ਵਧੀਆ ਡਿਸਕਾਊਂਟ ਹੋ ਜਾਊਗਾ। ਤੇ ਅਗਲਾ ਹੈਗਾ ਬਾਈ ਜੀ Swaraj855 4 star reverse PTO। ਸੋ ਪਹਿਲਾਂ ਦੱਸ ਦਿੰਦੇ ਬਾਈ ਜੀ, ਇੱਕ Swaraj855 ਇਹ ਖੜਾ, ਇਹ ਖੜਾ, ਉਹ ਖੜਾ ਤੇ ਸਾਹਮਣੇ ਉਹ ਖੜਾਗਾ। ਚਾਰ ਟਰੈਕਟਰ Swaraj855 ਨੇ। ਪੰਜਾਬ ਨੰਬਰ ਨੇ ਬਈ ਇਹ ਚਾਰੇ?
ਇਹ ਪੰਜਾਬ ਨੰਬਰ ਹੀ ਆ, ਹਾਂ।
ਠੀਕ ਆ ਬਾਈ ਜੀ, ਚਲੋ ਬਈ ਇਹਦੇ ਬਾਰੇ ਗੱਲਬਾਤ ਕਰਦੇ ਆਂਗੇ ਰਿਵਰਸ ਪੀਟੀਓ ਵਾਲੇ ਬਾਰੇ। ਬਠਿੰਡੇ ਦਾ ਨੰਬਰ ਆ ਬਾਈ ਜੀ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਬਾਈ ਜੀ, ਫੁੱਲ ਸਾਫ ਹੈਗਾ।
ਬੈਕ ਟਾਇਰ ਜਮਾ ਨਵੇਂ ਨੇਗੇ ਤੇ ਫਰੰਟ ਟਾਇਰ ਬਾਈ ਜੀ? ਫਰੰਟ ਵੀ ਨਵੀਂ ਨੇ ਨਾ ਬਾਈ?
ਇਹ ਵੀ ਨਵੇਂ ਹੀ ਹੈ ਬਸ।
ਠੀਕ ਆ ਬਾਈ ਜੀ, ਲਓ ਵੀ ਦੇਖ ਸਕਦੇ ਹੋਗੇ, ਅਜੇ ਪਈਆਂ ਨੇ ਇਹਦੇ ਵੀ ਗੁੱਡੀਆਂ ਹੀ ਹੈਗੀਆਂ ਤੇ ਕੰਡੀਸ਼ਨ ਦਾ ਓਕੇ ਹੈਗਾ। ਤੇ ਮਾਡਲ ਹੈਗਾ ਬਾਈ ਜੀ ਇਹ?
2013।
ਠੀਕ ਆ ਜੀ, ਲਓ ਵੀ 2013 ਮਾਡਲ ਆ, PB 3 Bathinda ਦਾ ਨੰਬਰ ਹੈਗਾ। ਇੰਜਨ ਗੇਅਰ ਕਿਵੇਂ ਬਾਈ?
ਓਕੇ ਹੈ।
ਠੀਕ ਹੈ, ਲਓ ਵੀ ਇੰਜਨ ਗੇਅਰ ਬਾਈ ਕਹਿੰਦਾ ਓਕੇ ਹੈਗਾ ਤੇ 14 ਦੇ ਟਾਇਰਾਂ ਚ ਹੈਗਾ। ਡਿਸਟ੍ਰੀਬਿਊਟਰ ਬਾਈ ਡਬਲ?
Double distributor.
ਠੀਕ ਆ ਬਾਈ ਜੀ, ਤੇ ਕੀ ਡਿਮਾਂਡ ਆ ਬਾਈ ਜੀ?
ਇਹਦਾ 495।
ਠੀਕ ਹੈ, ਲਓ ਵੀ 4,95,000 ਰੁਪਏ ਡਿਮਾਂਡ ਹੈਗੀ। ਠੀਕ ਹੈ ਜੀ, ਟਰੈਕਟਰ ਕੱਟੇ ਜਾਊ ਵੀ ਪੁਰਾਣਾ?
ਹਾਂ, ਪੁਰਾਣਾ ਕੱਟਿਆ ਜਾਊ। ਇਹ ਆ ਦਿਖਾ ਦੇ, 6 ਨਟਾਂ ਵਾਲਾ ਹੀ ਹੈ ਓਰੀਜਨਲ ਹੀ, ਇਹ ਡਬਲ ਡਿਸਟ੍ਰੀਬਿਊਟਰ ਹੈ, DT model ਹੈ ਇਹ।
ਠੀਕ ਹੈ, ਠੀਕ ਹੈ, ਲਓ ਵੀ DT model ਆ ਗਿਆ ਬਾਈ ਜੀ ਇਹ।
ਹਾਂ,
ਤੇ ਅਗਲਾ ਬਾਈ ਜੀ?
ਅਗਲਾ 2014 ਮਾਡਲ।
ਲੈ ਬਾਈ, ਪਹਿਲਾਂ ਦਿਖਾਈ ਤੁਹਾਨੂੰ 13 ਮਾਡਲ, ਇਹ ਆ ਗਿਆ ਬਾਈ ਜੀ 14 ਮਾਡਲ।
2014 ਮਾਡਲ, ਕਿਰਲੋਸਕਰ ਇੰਜਣ ਹੈ।
ਠੀਕ ਹੈ, ਲਓ ਵੀ ਕਿਰਲੋਸਕਰ ਦੇ ਇੰਜਨ ਵਾਲਾ ਹੈਗਾ, ਜਿਹਦੀ ਡਿਮਾਂਡ ਵੱਧ ਹੈਗੀ। ਤੇ ਬਾਕੀ ਦੇਖ ਸਕਦੇ ਹੋ ਬਾਈ ਜੀ 4 ਸਟਾਰ ਚ ਹੈਗਾ, ਡਬਲ ਡਿਸਟ੍ਰੀਬਿਊਟਰ ਬਾਈ ਜੀ, 14 ਦੇ ਟਾਇਰਾਂ ਚ ਨਾ ਬਾਈ ਜੀ?
ਹਾਂ, ਚਾਰੇ ਟਾਇਰ ਨਵੇਂ ਆ।
ਠੀਕ ਹੈ, ਲਓ ਵੀ ਚਾਰੇ ਟਾਇਰ ਨਵੇਂ ਨੇਗੇ ਤੇ ਬੈਕ ਟਾਇਰ ਤਾਂ ਤੁਸੀਂ ਦੇਖ ਸਕਦੇ ਹੋ ਬਾਈ ਜੀ, ਉੱਚੀ ਗੁੱਡੀ ਵਾਲੇ ਆ ਗਏ ਅਪੋਲੋ ਵਾਲੇ, ਉਹ ਵੀ ਦੇਖ ਸਕਦੇ ਹੋ, ਚੈੱਕ ਕਰ ਲਓ ਬਾਈ ਜੀ। ਤੇ ਇੰਜਨ ਗੇਅਰ ਬਾਈ?
ਓਕੇ ਹੈ।
ਠੀਕ ਹੈ, ਲਓ ਵੀ
ਆਪਣੇ ਸ਼ੋਰੂਮ ਤੋਂ ਕੋਈ ਟਰੈਕਟਰ ਇੰਜਨ ਗੇਅਰ ਦਾ ਮਾੜਾ ਨਹੀਂ ਮਿਲੂਗਾ ਨਾ ਕਾਗਜ਼ਾਂ ਪੱਤਰਾਂ ਦਾ।
ਠੀਕ ਹੈ, ਠੀਕ ਹੈ, ਲਓ ਬਾਈ ਜੀ, ਹੁਣ ਤਾਂ ਬਾਈ ਦਾ ਸ਼ੋਰੂਮ ਆ ਤੇ ਪੱਕੀ ਲੋਕੇਸ਼ਨ ਹੋ ਗਈ ਹੈ ਨਾ ਬਾਈ?
ਪੱਕੀ ਲੋਕੇਸ਼ਨ, ਹਾਂ।
ਠੀਕ ਹੈ ਬਾਈ ਜੀ, ਤੇ ਡਿਮਾਂਡ ਬਾਈ ਜੀ ਇਹਦੀ?
495 ਦਾ ਵੀ।
ਠੀਕ ਹੈ, ਲਓ ਵੀ 4,95,000 ਰੁਪਿਆ। ਤੇ ਅੱਗੇ ਬਈ Swaraj855 4 ਸਟਾਰ ਬਾਈ ਜੀ, ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਫੁੱਲ ਸੋਹਣਾ ਟਰੈਕਟਰ ਹੈਗਾ, ਚੌਕੜਾ ਟਾਇਰਾਂ ਦਾ ਜਮਾ ਨਵਾਂ ਗਾ ਤੇ ਬੈਕ ਟਾਇਰ ਹੈਗੇ ਆ ਬਾਈ ਜੀ ਗੁੱਡ ਈਅਰ ਦੇ, ਕੰਡੀਸ਼ਨ ਚੈੱਕ ਕਰ ਲਓ। ਤੇ ਫਰੰਟ ਹੈਗੇ ਬਾਈ ਜੀ JK ਦੇ। ਤੇ ਮਾਡਲ ਹੈਗਾ ਬਾਈ ਜੀ ਇਹ?
2015।
ਠੀਕ ਹੈ ਜੀ, 13, 14, 15। ਲਓ ਵੀ ਕੰਡੀਸ਼ਨ ਚੈੱਕ ਕਰ ਲਓ ਬਈ, ਡਬਲ ਡਿਸਟ੍ਰੀਬਿਊਟਰ ਆ, 14 ਦੇ ਟਾਇਰਾਂ ਚ ਹੈਗਾ, ਪੰਜਾਬ ਨੰਬਰ ਹੈ ਨਾ ਬਈ?
ਹਾਂ, ਪੰਜਾਬ ਨੰਬਰ। ਨਹੀਂ, ਇਹਦਾ ਹਰਿਆਣਾ ਦਾ ਨੰਬਰ ਹੈ।
ਠੀਕ ਆ ਬਾਈ ਜੀ। ਹਰਿਆਣੇ ਦਾ?
ਹਾਂ, NOC ਮਿਲ ਜੂਗੀ ਇਹਦੀ।
ਠੀਕ ਹੈ ਬਾਈ, ਇਹਦਾ ਹਰਿਆਣੇ ਦਾ ਨੰਬਰ। ਠੀਕ ਹੈ, ਲਓ ਵੀ NOC ਮਿਲ ਜੂਗੀ, ਹਰਿਆਣੇ ਦਾ ਨੰਬਰ ਆ, ਪਾਵਰ ਸਟੀਅਰਿੰਗ ਆ, ਕਾਗਜ਼ ਪੱਤਰਾਂ ਦਾ ਓਕੇ ਹੋਊਗਾ ਬਾਈ?
ਮੈਂ ਕਿਹਾ ਓਕੇ, ਕਾਗਜ਼ਾਂ ਪੱਤਰਾਂ ਦਾ ਓਕੇ ਮਿਲੂਗਾ।
ਠੀਕ ਠੀਕ ਆ ਜੀ, ਤੇ ਇਹਦੀ ਡਿਮਾਂਡ ਬਾਈ?
ਹਾਂ, ਇਹਦਾ 5,35,000 ਰੁਪਇਆ।
ਠੀਕ ਹੈ ਜੀ, ਲਓ ਵੀ ਇਹਦਾ ਹੈਗਾ 5,35,000 ਰੁਪਇਆ, ਨਵੀਂ ਛਾਤਰੀ ਲੱਗੀ ਹੋਈ ਹੈ ਨਾ ਬਾਈ?
ਹਾਂ,
ਤੇ ਅਗਲਾ ਬਾਈ ਜੀ ਆ ਗਿਆ ਮਹਿੰਦਰਾ 265, ਕੰਡੀਸ਼ਨ ਚੈੱਕ ਕਰ ਲਓ ਵੀ ਟਰੈਕਟਰ ਦੀ, ਫੁੱਲ ਸੋਹਣਾ ਤੇ ਫੁੱਲ ਸਾਫ ਟਰੈਕਟਰ ਹੈਗਾ। ਤੇ ਮਾਡਲ ਹੈਗਾ ਬਾਈ?
ਇਹ ਮਾਡਲ 1995, ਸਾਰਾ ਓਰੀਜਨਲ ਹੈ ਵੀ ਟਰੈਕਟਰ।
ਸਾਰਾ ਓਰੀਜਨਲ।
ਹਾਂ, ਆਹ ਦੇਖ ਲਓ, ਸ਼ੋਅ ਸ਼ੂ ਦਿਖਾ ਦੇ, ਇਹਦਾ ਕੱਪੜਾ ਮਾਰਨ ਵਾਲਾ ਇਹਤੇ।
ਠੀਕ ਠੀਕ ਹੈ, ਲਓ ਬਾਈ ਜੀ, ਸ਼ੋਅ ਸ਼ੂ ਤੁਸੀਂ ਦੇਖ ਸਕਦੇ ਹੋਗੇ, ਫੁੱਲ ਸੋਹਣਾ ਟਰੈਕਟਰ ਹੈਗਾ। ਤੇ ਬਾਕੀ ਇੰਜਨ ਗੇਅਰ ਬਾਈ?
ਮੈਂ ਕਹਿਣਾ ਸਟਾਰਟ ਕਰਕੇ ਦੇਖ ਤੂੰ, ਟਰੈਕਟਰ ਹੀ ਬੜਾ ਐ ਲੱਗੂ ਤੈਨੂੰ ਵੀ ਨਵਾਂ ਸਟਾਰਟ ਕਰਿਆ ਹੁੰਦਾ।
ਠੀਕ ਹੈ ਜੀ, ਉਹ ਗੱਲ ਹੋ ਗਈ ਨਾ ਫੋੜ ਦੇ ਫਕਾਰੇ ਉੱਤੇ ਲਾਲੀ ਜੱਟ ਨੇ ਨਾ।
ਹਾਂ, ਇਹ ਐ ਲੱਗੂ ਤੈਨੂੰ ਵੀ ਨਵਾਂ ਏਜੰਸੀ ਸਟਾਰਟ ਕਰਿਆ ਹੁੰਦਾ।
ਠੀਕ ਆ ਬਾਈ, ਲੈ ਚਾਕ।
ਜਿਹੇ ਜਿਹਾ ਨਵਾਂ ਆਇਆ ਸੀ ਉਹੇ ਜਿਹੀ ਨਵਾਂ ਪਿਆ ਹਜੇ ਵੀ ਇਹ।
ਠੀਕ ਹੈ ਜੀ, ਤੇ ਟਾਇਰ ਬਾਈ ਜੀ ਇਹਦੇ?
ਟਾਇਰ ਅਗਲੇ 80 ਕੁ ਪੈਸੇ ਹੈਗੇ ਆ, ਪਿਛਲੇ ਤੱਕ ਸਹੀ ਹੈ।
ਠੀਕ ਹੈ, ਲੈ ਵੀ ਪਿਛਲੇ ਘਸੇ ਹੋਇਆ ਕਿ ਅਗਲੇ ਹੈਗੇ 80 ਕੁ ਪੈਸੇ।
ਹਾਂ,
ਠੀਕ ਹੈ, ਡਿਮਾਂਡ ਬਾਈ?
ਡਿਮਾਂਡ ਇਹਦੀ 1 ਲੱਖ।
ਯੈਸ ਨੋ?
ਜੈਸ ਨੋ, 1.25 ਲੱਖ ਦਾ ਦੇ ਦਾਂਗੇ।
ਠੀਕ ਹੈ 1 ਲੱਖ 20,000 ਦਾ।
1 ਲੱਖ 20 ਹਜ਼ਾਰ ਦਾ ਦੇ ਦਾਂਗੇ। 20,000।
ਇਹ ਵੀ ਪੰਜ ਹੋਰ ਘਟ ਗਿਆ। ਮਾਨਤਾਨ ਸ਼ੋਰੂਮ ਤੇ ਆਓਗੇ ਬਾਈ ਜੀ, ਹੋਰ ਵੀ ਮਾਨਤਾਨ ਹੋ ਜਾਊਗਾ। ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ 750 ਦਾ, ਸਾਦੇ ਕਟਾਈ ਚ ਹੈਗਾ। ਕੰਡੀਸ਼ਨ ਚੈੱਕ ਕਰ ਲਓ ਬਈ, ਸਾਈਡ ਗੇਅਰ ਚ ਹੈਗਾ, 15 ਦੇ ਟਾਇਰਾਂ ਚ ਨਾ ਬਈ?
ਹਾਂ, 15 ਦੇ ਟਾਇਰ।
ਠੀਕ ਆ ਬਾਈ ਜੀ, ਤੇ ਟਾਇਰ ਬਾਈ ਜੀ ਇਹਦੇ?
ਟਾਇਰ 15 ਵਾਲੇ MRF ਦੇ ਹੈਗੇ ਆ 80 ਪੈਸੇ।
ਠੀਕ ਆ, ਲਓ ਵੀ 15 ਵਾਲੇ 80 ਪੈਸੇ ਟਾਇਰ ਨੇਗੇ। ਕੰਡੀਸ਼ਨ ਚੈੱਕ ਕਰ ਲਓ ਬਈ। ਇੰਜਨ ਗੇਅਰ ਕਿਵੇਂ ਹੈਗਾ?
ਜਮਾ ਸਹੀ ਹੈ, ਕੋਕੇ ਵਰਗਾ ਹੈ।
ਠੀਕ ਹੈ, ਲਓ ਬਈ।
2010 ਮਾਡਲ ਹੈ।
ਠੀਕ ਹੈ, ਲਓ ਵੀ 2010 ਮਾਡਲ ਹੈਗਾ, ਕੰਡੀਸ਼ਨ ਚੈੱਕ ਕਰ ਲਓ ਬਈ। ਤੇ ਡਿਮਾਂਡ ਹੈਗੀ ਹੈ ਬਾਈ ਜੀ ਦੀ?
ਡਿਮਾਂਡ ਇਹਦੀ 3,35,000। 35।
3,35,000। ਵੀ ਬਾਕੀ ਤੁਹਾਨੂੰ ਚੈੱਕ ਕਰ ਸਕਦੇ ਹੋਗੇ। ਨੰਬਰ ਬਈ?
ਨੰਬਰ ਇਹਦਾ ਹਰਿਆਣੇ ਦਾ।
ਠੀਕ ਹੈ ਜੀ, ਨਾਮ ਹੋ ਜੂਗਾ?
ਹਾਂ, ਨਾਂ ਹੋ ਜਾਊਗਾ।
ਠੀਕ ਹੈ, ਲਓ ਵੀ।
NOC ਨਿਕਲੇਗੀ।
ਠੀਕ ਹੈ ਜੀ, NOC ਨਿਕਲੂਗੀ ਬਾਈ ਜੀ, ਨਾਮ ਵੀ ਹੋ ਜਾਊਗਾ। ਠੀਕ ਹੈ ਬਾਈ ਜੀ, ਅਗਲਾ ਆ ਗਿਆ ਬਾਈ ਜੀ ਟੌਪ ਮਾਡਲ ਝੋਟਾ ਟਰੈਕਟਰ, ਜਿਹੜੇ ਗੱਭਰੂਆਂ ਦੀ ਪਸੰਦ ਆ ਗਈ। ਤੇ ਕਈ ਵੀਰ ਫੋਨ ਵੀ ਕਰਦੇ ਹੁੰਦੇ ਨੇ ਕਿ ਬਈ ਸਾਨੂੰ ਟੌਪ ਮਾਡਲ ਟਰੈਕਟਰ ਲਿਆ ਕੇ ਦਿਖਾਇਓ। ਤੇ ਇਹ ਮਾਡਲ ਹੈਗਾ ਬਾਈ ਜੀ?
2021।
ਠੀਕ ਹੈ ਜੀ, ਲਓ ਵੀ 2021 ਮਾਡਲ ਹੈਗਾ, 5 ਸਟਾਰ ਚ ਹੈਗਾ ਬਾਈ ਜੀ, ਰਿਵਰਸ PTO, ਦੇਗੀ ਚੁੱਲ੍ਹੇ ਵਾਲਾ, 2 ਸਪੀਡ ਚ ਹੈ ਨਾ ਬਾਈ ਜੀ?
2 ਸਪੀਡ ਚ ਹੈ, ਟਰੈਕਟਰ ਸਾਰਾ ਓਰੀਜਨਲ ਹੈ।
ਠੀਕ ਹੈ ਜੀ।
1150 ਘੰਟਾ ਸਾਰਾ ਓਰੀਜਨਲ ਚੱਲਿਆ ਹੋਇਆ।
ਠੀਕ ਹੈ, ਲਓ ਵੀ 1150 ਘੰਟਾ ਸਾਰਾ ਓਰੀਜਨਲ ਚੱਲਿਆ ਹੋਇਆ, 16 ਦੇ ਟਾਇਰਾਂ ਚ ਬਾਈ ਜੀ। ਤੇ ਕੰਡੀਸ਼ਨ ਚੈੱਕ ਕਰ ਲਓ ਬਈ, ਪੂਰਾ ਕੋਕਾ ਹੀ ਹੈ ਨਾ ਕਹਿ ਲਈਏ ਬਈ।
ਜਮਾ ਕੋਕਾ ਹੀ ਹੈ।
ਠੀਕ ਠੀਕ ਹੈ ਬਈ, ਨਾਲ ਦੀ ਟਾਇਰ ਟੂਰ ਹੈ ਨਾ ਬਈ?
ਨਾਲ ਦੇ 1150 ਘੰਟਾ ਹੀ ਚੱਲਿਆ ਕੋਈ।
ਠੀਕ ਹੈ ਬਾਈ ਜੀ, ਤੇ ਡਿਮਾਂਡ ਹੈਗੀ ਹੈ ਬਾਈ ਜੀ? ਜੈਸ ਨੋ, ਇਹਦੀ ਵੀ ਜੈਸ ਨੋ ਹੀ ਹੈ।
ਜੈਸ ਨੋ ਕੀ ਦੱਸਾਂ ਤੈਨੂੰ ਹੁਣ, ਤੂੰ ਕਹਿ ਦੇ, ਤੂੰ ਕਹਿ ਦੇ ਸਹੀ ਕੀ ਕਹਿ ਦੇ।
ਸਹੀ। ਤੁਸੀਂ ਦੱਸੋ।
675 ਦਾ ਦੇ ਦਿਆਂਗੇ।
ਲੈ ਵੀ ਜੈਸ ਨੋ ਹੀ ਹੋ ਗਈ। ਮੈਂ 6 ਅਜੇ 80 ਦੀ ਕਹਿੰਦਾ ਸੀਗਾ, 675 ਦਾ। ਠੀਕ ਹੈ ਬਾਈ ਜੀ, ਪੁਰਾਣਾ ਟਰੈਕਟਰ?
ਪੁਰਾਣੇ ਕੱਟ ਲਾਂਗੇ, ਕੋਈ ਚੱਕਰ ਨਹੀਂ।
ਠੀਕ ਹੈ, ਕਿਸੇ ਨਾਲ ਵੀ ਕੱਟਿਆ ਜਾਊਗਾ ਬਾਈ ਜੀ?
ਹਾਂ, ਕੱਟਿਆ ਜਾਊ, ਕੋਈ ਚੱਕਰ ਨਹੀਂਗਾ।
ਠੀਕ ਹੈ ਬਾਈ ਜੀ।
ਵਾਜਬ ਰੇਟ ਤੇ। ਬਾਕੀ ਆਪਣੇ ਮੰਡੀ 'ਚ ਵੀ ਖੜੇ ਆ ਟਰੈਕਟਰ।
ਠੀਕ ਹੈ ਬਾਈ ਜੀ।
ਆਪਾਂ ਸ਼ੋਰੂਮ ਅੱਜ ਹੀ ਹਜੇ ਤੱਕ ਮੂਰਤੀ ਕਰਿਆ, ਹਾਂ ਫਲੈਕਸਾਂ ਵਗੈਰਾ ਲਾਉਣੀਆਂ, ਮੂਰਤੀ ਕਰਿਆ ਹਜੇ ਤੱਕ ਅੱਜ।
ਠੀਕ ਹੈ ਜੀ, ਫਲੈਕਸ ਵਗੈਰਾ ਲੱਗ ਜਾਣਗੀਆਂ ਨਾ? ਠੀਕ ਹੈ ਬਾਈ ਜੀ, ਮਤਲਬ ਕਾਹਲੀ ਕਾਹਲੀ ਚ ਬਾਈ ਜੀ ਕੰਮ ਕਰਿਆਗਾ।
ਤੇ
ਤੇ ਬਾਕੀ ਬਾਈਆਂ ਨੇ ਹਜੇ ਕੋਈ ਇਰਾਦਾ ਹੈ ਨਹੀਂ ਸੀਗਾ ਵੀ ਹਫ਼ਤਾ ਕੁ ਹਜੇ ਠਹਿਰਾਂਗੇ, ਪਰ ਨਵੇਂ ਸਾਲ ਤੇ ਬਾਈ।
ਹਾਂ, ਇਹ ਨਵੇਂ ਸਾਲ ਦਾ ਕਰਕੇ ਫਿਰ ਅੱਜ ਕਾਹਲੀ ਕਾਹਲੀ ਚ ਉਹ ਕਰਤਾ।
ਠੀਕ ਹੈ ਬਾਈ ਜੀ।
ਤੇ ਆਪਣਾ ਵੀ ਚੈਨਲ ਬਣਿਆ ਹੋਇਆ, ਉਹ ਵੀ।
ਠੀਕ ਹੈ ਜੀ, ਤੇ ਲੋ ਬਾਈ ਜੀ, ਬਾਈ ਦੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਠੀਕ ਹੈ ਬਾਈ ਜੀ, ਬਾਈ ਦਾ ਚੈਨਲ ਹੈਗਾ ਪੱਕੇ ਪੰਜਾਬੀ, ਜੌਂਡੀਅਰ ਟਰੈਕਟਰ ਦੀ ਫੋਟੋ ਲੱਗੀ ਹੈ ਬਾਈ ਜੀ, ਕਿਉਂਕਿ ਬਾਈ ਜੀ ਬਾਈ ਦੀਆਂ ਵਧੀਆ ਵੀਡੀਓ ਹੁੰਦੀਆਂ ਨੇਗੀਆਂ। ਠੀਕ ਹੈ ਜੀ, ਬਾਕੀ ਲੋਕ ਊਟ ਪਟਾਂਗ ਦੇਖਣਾ ਜ਼ਿਆਦਾ ਪਸੰਦ ਕਰਦੇ ਨੇ ਨਾ। ਠੀਕ ਹੈ ਬਾਈ ਜੀ, ਤੇ ਬਾਈ ਦੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜਰੂਰ ਕਰ ਲਿਓ।
ਹਾਂ, ਕਰਦੇ।
ਠੀਕ ਹੈ ਬਾਈ ਸਤਨਾਮ, ਬਹੁਤ ਬਹੁਤ ਧੰਨਵਾਦ ਬਾਈ ਜੀ, ਤੇ ਗੱਲ ਕਰਕੇ ਵਧੀਆ ਲੱਗਿਆ।
ਠੀਕ ਆ ਬਾਈ, ਧੰਨਵਾਦ।
ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਲਿਓ ਫੋਲੋ। ਤੇ ਇੱਕ ਵਾਰੀ ਫਿਰ ਬਾਈ ਜੀ ਸਾਰੇ ਵੀਰਾਂ ਨੂੰ ਹੈਪੀ ਨਿਊ ਇਅਰ ਮੇਰੇ ਵੱਲੋਂ। ਧੰਨਵਾਦ, ਸਤਿ ਸ਼੍ਰੀ ਅਕਾਲ।